ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਦੀਵਾਰ, ਜੋ ਕਿ ਪੁਰਾਣੀ ਚੁੰਗੀ ਦੇ ਨਾਲ ਲੱਗਦੀ ਹੈ, ਉੱਥੇ ਪਿਛਲੇ ਕਈ ਮਹੀਨਿਆਂ ਤੋਂ ਕੂੜੇ ਦਾ ਢੇਰ ਪਿਆ ਹੋਇਆ ਹੈ। Fastway ਨਿਊਜ਼ ਟੀਮ ਵੱਲੋਂ ਕਈ ਵਾਰ ਇਸ ਥਾਂ ਦੀਆਂ ਖਬਰਾਂ ਵਿਖਾਈਆਂ ਗਈਆਂ, ਜਿਸ ਤੋਂ ਬਾਅਦ ਨਗਰ ਨਿਗਮ ਵੱਲੋਂ ਕੂੜੇ ਵਾਲੇ ਸਥਾਨ ਤੇ ਟੀਨਾਂ ਲਗਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਨੂੰ ਵੀ ਨਗਰ ਨਿਗਮ ਦੀ ਅਣਗਹਿਲੀ ਜਾਂ ਫਿਰ ਕਮੀ ਨਾ ਦਿਖੇ, ਕਿਉਂਕਿ ਇਸ ਰਸਤੇ ਤੋਂ ਕਈ ਯਾਤਰੀ ਅਟਾਰੀ ਸਰਹੱਦ ਵਿਖੇ ਰਿਟਰੀਟ ਸੈਰੇਮਨੀ ਦੇਖਣ ਲਈ ਜਾਂਦੇ ਹਨ। ਟੀਨਾਂ ਦੇ ਨਾਲ ਕੂੜੇ ਨੂੰ ਤਾਂ ਢੱਕ ਦਿੱਤਾ ਗਿਆ, ਪਰ ਉੱਥੋਂ ਫੈਲੀ ਕੂੜੇ ਦੀ ਬਦਬੂ ਨੂੰ ਕਿਵੇਂ ਰੋਕਿਆ ਜਾਵੇਗਾ, ਇਹ ਤਾਂ ਹੁਣ ਨਗਰ ਨਿਗਮ ਦੇ ਉੱਚ ਅਧਿਕਾਰੀ ਹੀ ਦੱਸ ਸਕਦੇ ਹਨ।
ਗੁਰੂ ਨਾਨਕ ਦੇਵ ਯੂਨੀਵਰਸਿਟੀ, ਜੀਟੀ ਰੋਡ, ਪੁਰਾਣੀ ਚੁੰਗੀ ਦੇ ਅਸੀਂ ਨਜ਼ਦੀਕ ਖੜੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਇੱਥੇ ਇੱਕ ਕੂੜੇ ਦਾ ਢੇਰ ਲੱਗਾ ਹੁੰਦਾ ਸੀ, ਜਿਹਨੂੰ ਕਿ ਸਾਰੇ ਹੀ ਆਂਦੇ ਜਾਂਦੇ ਲੋਕ ਦੇਖਦੇ ਸੀ। ਨਜ਼ਦੀਕ ਹੀ ਇੱਥੇ ਵਿਧਾਇਕ ਜਸਬੀਰ ਸਿੰਘ ਸੰਧੂ ਦਾ ਦਫ਼ਤਰ ਵੀ ਹੈ। ਸ਼ਾਇਦ ਉਹਨਾਂ ਨੂੰ ਇੱਥੋਂ ਲੰਘਦਿਆਂ ਸਮੇਂ ਬਦਬੂ ਭਰੇ ਮਾਹੌਲ ਚੋਂ ਗੁਜ਼ਰਨਾ ਹੁੰਦਾ ਹੋਵੇਗਾ, ਤਾਂ ਸ਼ਾਇਦ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਟੀਨਾਂ ਲਗਾ ਦਿੱਤੀਆਂ ਗਈਆਂ ਨੇ ਤੇ ਕੂੜੇ ਨੂੰ ਢੱਕ ਦਿੱਤਾ ਗਿਆ ਹੈ, ਤਾਂ ਜੋ ਜਿਹੜੇ ਇੱਥੋਂ ਰਾਹੀ ਲੰਘਦੇ ਨੇ ਜਾਂ ਫਿਰ ਸ਼ਹਿਰ ਦੇ ਵਿੱਚ ਜਿਹੜੇ ਯਾਤਰੀ ਆਉਂਦੇ ਨੇ, ਜਿਹੜੇ ਰਿਟਰੀਟ ਸੈਰਾਮਨੀ ਦੇਖਣ ਜਾਂਦੇ ਨੇ, ਕਿਤੇ ਉਹਨਾਂ ਦੀ ਨਜ਼ਰ ਨਾ ਪੈ ਜੇ। ਸੋ ਇੱਥੇ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਰਿਹਾ, ਇਹ ਸਿਰਫ ਨਗਰ ਨਿਗਮ ਵੱਲੋਂ ਆਪਣੀਆਂ ਨਾਕਾਮੀਆਂ ਜਿਹੜੀਆਂ ਨੇ, ਆਪਣੀਆਂ ਕਮੀਆਂ ਜਿਹੜੀਆਂ ਨੇ, ਉਹ ਛੁਪਾਈਆਂ ਗਈਆਂ ਨੇ। ਕੂੜੇ ਦੇ ਢੇਰ ਉਸੇ ਤਰ੍ਹਾਂ ਇੱਥੇ ਲੱਗੇ ਹੋਏ ਨੇ। ਤੋ ਸਭ ਤੋਂ ਵੱਡੀ ਗੱਲ ਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਇਹ ਯੂਨੀਵਰਸਿਟੀ ਹੈ ਤੇ ਇਸ ਤਰ੍ਹਾਂ ਬਾਹਰ ਕੂੜੇ ਦੇ ਢੇਰ ਲੱਗਣੇ, ਨਾਲ ਹੀ ਸਾਹਮਣੇ ਦੀਵਾਰ ਜਿਹੜੀ ਹੈ ਉਹ ਯੂਨੀਵਰਸਿਟੀ ਦੀ ਲੱਗਦੀ ਹੈ। ਬਾਹਰੋਂ ਵੀ ਕਾਫੀ ਬੱਚੇ ਪੜ੍ਹਨ ਲਈ ਆਉਂਦੇ ਨੇ, ਬਾਹਰਲੇ ਸੂਬਿਆਂ ਤੋਂ, ਬਾਹਰਲੇ ਸ਼ਹਿਰਾਂ ਤੋਂ, ਤੇ ਕੀ ਸੰਦੇਸ਼ ਲੈ ਕੇ ਜਾਂਦੇ ਹੋਣਗੇ ਜਾਂ ਕੀ ਮਾਹੌਲ ਹੋਵੇਗਾ ਇੱਥੇ ਦਾ। ਸੋ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਚਾਹਾਂਗੇ ਕਿ ਇੱਥੇ ਇੱਕ ਫੁੱਟ ਓਵਰ ਬ੍ਰਿਜ ਬਣਿਆ ਹੋਇਆ ਹੈ ਤੇ ਤੁਸੀਂ ਦੇਖੋ ਕਿ ਇਹਦਾ ਕੋਈ ਵੀ ਵੈਸੇ ਤਾਂ ਇਸਤੇਮਾਲ ਨਹੀਂ ਹੁੰਦਾ, ਪਰ ਜੇਕਰ ਕੋਈ ਭੁੱਲ ਭੁਲੇਖੇ ਇਹਦਾ ਇਸਤੇਮਾਲ ਕਰਨਾ ਵੀ ਚਾਹਵੇ ਤੇ ਇਹ ਟੀਨਾਂ ਲਗਾ ਕੇ ਉਹਦਾ ਰਸਤਾ ਵੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਹੈ। ਸੋ ਕੋਈ ਵੀ ਰਸਤਾ ਨਹੀਂ ਹੈ ਇਸ ਪੁਲ ਤੇ ਚੜ੍ਹਨ ਨੂੰ ਤੇ ਟੀਨਾਂ ਲਗਾ ਦਿੱਤੀਆਂ ਗਈਆਂ ਨੇ, ਪਰ ਕੂੜਾ ਉਸੇ ਤਰ੍ਹਾਂ ਇੱਥੇ ਪਿਆ ਹੋਇਆ ਹੈ। ਸੋ ਸਮਝ ਇਹ ਨਹੀਂ ਆ ਰਹੀ ਕਿ ਨਗਰ ਨਿਗਮ ਜਿਹੜਾ ਹੈ ਉਹ ਕੀ ਸਾਬਿਤ ਕਰਨਾ ਚਾਹੁੰਦਾ ਹੈ ਇਹ ਟੀਨਾਂ ਲਗਾ ਕੇ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਸ ਕੂੜੇ ਦੇ ਢੇਰ ਨੂੰ ਇੱਥੋਂ ਚੁੱਕਿਆ ਜਾਵੇ, ਕਿਉਂਕਿ ਨਜ਼ਦੀਕ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਤੇ ਮੇਨ ਰੋਡ ਹੈ, ਜੀਟੀ ਰੋਡ ਹੈ ਤੇ ਲਾਗੇ ਹੀ ਰਿਹਾਇਸ਼ੀ ਇਲਾਕਾ ਹੈ। ਸੋ ਮਾਹੌਲ ਜਿਹੜਾ ਇੱਥੇ ਬਹੁਤ ਹੀ ਬਦਬੂ ਭਰਿਆ ਹੈ ਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।